ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਵਡ ਜੋਧਾ ਬਹੁ ਪਰ ਉਪਕਾਰੀ। ਪੁੱਛਣ ਸਿੱਖ ਅਰਦਾਸ ਕਰ, ਛੇ ਮਹਿਲਾਂ ਤੱਕ ਦਰਸ ਨਿਹਾਰੀ। ਅਗੰਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ। ਕਲਯੁਗ ਪੀੜੀ ਸੋਢੀਆਂ ਨਿਹਚਲ ਨੀਵ ਉਸਾਰ ਖਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਭਾਈ ਹੇਮੇ ਤੋਂ ਮਹਾਰਾਜ ਜੀ ਇਹ ਸਾਰੀ ਵਾਰਤਾ ਸੁਣਾ ਕੇ ਉਪਰੰਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪ੍ਰਸ਼ਾਦਾ ਛਕ ਕੇ ਦੁਪਹਿਰ ਉੱਥੇ ਹੀ ਵਿਸਰਾਮ ਕੀਤਾ। ਜਦੋਂ ਇੱਕ ਪਹਿਰ ਦਿਨ ਰਹਿ ਗਿਆ ਤਾਂ ਆਪ ਜੀ ਨੇ ਸੁਚੇਤ ਹੋ ਕੇ ਆਪਣੀ ਅੰਤਰਯਾਮਤਾ ਨਾਲ ਵੇਖਿਆ ਵੀ ਭਾਈ ਗੁਰਦਾਸ ਜੀ ਦਾ ਅੰਤ ਸਮਾਂ ਆ ਗਿਆ। ਆਪ ਜੀ ਨੇ ਘੋੜਾ ਮੰਗਵਾ ਕੇ ਸਵਾਰੀ ਕੀਤੀ। ਚਾਰ ਘੜੀ ਦਿਨ ਰਹਿੰਦੇ ਗੋਇੰਦਵਾਲ ਪੁੱਜ ਕੇ ਬੌਲੀ ਸਾਹਿਬ ਦੇ ਪਾਸ ਡੇਰਾ ਜਾ ਕੀਤਾ। ਜਦ ਬਾਬੇ ਸੁੰਦਰ ਤੇ ਪਰਮਾਨੰਦ ਨੂੰ ਪਤਾ ਲੱਗਾ, ਉਹ ਵੀ ਆਪ ਜੀ ਪਾਸ ਆ ਗਏ। ਕੁਸ਼ਲ ਪ੍ਰਸੰਨਤਾ ਪੁੱਛ ਕੇ ਪ੍ਰਸ਼ਾਦਾ ਪਾਣੀ ਛਕ ਕੇ ਪ੍ਰਸ਼ਾਦੇ ਪਾਣੀ ਦੀ ਸੇਵਾ ਕੀਤੀ। ਪ੍ਰਸ਼ਾਦਾ ਪਾਣੀ ਛਕ ਕੇ ਗੁਰੂ ਜੀ ਨੇ ਵਿਸਰਾਮ ਕੀਤਾ। ਡੇਢ ਪਹਿਰ ਰਾਤ ਰਹਿੰਦੀ ਉੱਠ ਬੈਠੇ। ਇਸ ਸਮੇਂ ਭਾਈ ਗੁਰਦਾਸ ਜੀ ਨੇ ਬੇਨਤੀ ਕੀਤੀ, ਮਹਾਰਾਜ, ਮੇਰਾ ਅੰਤ ਸਮਾਂ ਨੇੜੇ ਆ ਗਿਆ। ਗੁਰੂ ਜੀ ਨੇ ਉਹਦੀ ਇਹ ਗੱਲ ਸੁਣ ਕੇ ਉਹਨੂੰ ਆਪਣੇ ਨਾਲ ਹੀ ਇਸ਼ਨਾਨ ਕਰਾਇਆ ਅਤੇ ਆਸਾ ਦੀ ਵਾਰ ਸੁਣਨ ਵਾਸਤੇ ਦੀਵਾਨ ਵਿੱਚ ਬੈਠ ਗਏ। ਭਾਈ ਗੁਰਦਾਸ ਜੀ ਨੇ ਫਿਰ ਬੇਨਤੀ ਕੀਤੀ, ਮਹਾਰਾਜ ਜੀ, ਹੁਣ ਮੇਰੇ ਸਰੀਰ ਛੱਡਣ ਵਿੱਚ ਕੋਈ ਦੇਰੀ ਨਹੀਂ, ਮੇਰੇ ਸਰੀਰ ਦਾ ਸੰਸਕਾਰ ਕਰਕੇ ਭਸਮ ਬਿਆਸਾ ਵਿੱਚ ਰੋੜ੍ਹ ਦੇਣੀ, ਮਹਾਰਾਜ ਜੀ ਮੇਰੀ ਮੜ੍ਹੀ ਨਾ ਬਣਾਉਣੀ। ਗੁਰੂ ਜੀ ਆਂਹਦੇ, ਜਿਸ ਤਰ੍ਹਾਂ ਤੁਸੀਂ ਆਖਿਆ ਉਵੇਂ ਹੀ ਕੀਤਾ ਜਾਵੇਗਾ। ਫਿਰ ਭਾਈ ਜੀ ਨੇ ਜਪਜੀ ਸਾਹਿਬ ਦਾ ਪਾਠ ਕੀਤਾ। ਨਮਸਕਾਰ ਕਰਕੇ ਗੁਰੂ ਜੀ ਦੇ ਧਿਆਨ ਵਿੱਚ ਬਿਰਤੀ ਜੋੜ ਕੇ ਸਤਿਗੁਰੂ ਜੀ ਦੇ ਦੇਸ਼ ਵਿੱਚ ਪਰਲੋਕ ਪਹੁੰਚ ਗਿਆ। ਜਪਜੀ ਸਾਹਿਬ ਦੇ ਪਾਠ ਦਾ ਬਹੁਤ ਮਹੱਤਵ ਹੈ। ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਅੰਤ ਸਮੇਂ ਜਪਜੀ ਸਾਹਿਬ ਦਾ ਪਾਠ ਕੀਤਾ। ਬਾਬਾ ਬੁੱਢਾ ਸਾਹਿਬ ਜੀ ਨੇ ਅੰਤ ਸਮੇਂ ਜਪਜੀ ਸਾਹਿਬ ਦਾ ਪਾਠ ਕੀਤਾ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵੀ ਅੰਤ ਸਮੇਂ ਜਪਜੀ ਸਾਹਿਬ ਦਾ ਪਾਠ ਕੀਤਾ ਤੇ ਭਾਈ ਗੁਰਦਾਸ ਜੀ ਨੇ ਵੀ ਅੰਤ ਸਮੇਂ ਜਪਜੀ ਸਾਹਿਬ ਦਾ ਪਾਠ ਕੀਤਾ। ਤੇ ਜਿਹੜੀਆਂ ਸੰਗਤਾਂ ਅੰਮ੍ਰਿਤ ਵੇਲੇ ਜਪਜੀ ਸਾਹਿਬ ਦਾ ਇੱਕ ਪਾਠ ਰੋਜ਼ ਕਰਦੀਆਂ, ਮਹਾਰਾਜ ਜੀ ਉਹਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰ ਦਿੰਦੇ। ਗੁਰੂ ਜੀ ਨੇ ਭਾਈ ਜੀ ਦੇ ਮ੍ਰਿਤਕ ਸਰੀਰ ਨੂੰ ਬੜੇ ਸਨਮਾਨ ਨਾਲ ਆਪਣੇ ਹੱਥੀਂ ਲੰਬੂ ਲਾਇਆ। ਬਾਉਲੀ ਸਾਹਿਬ ਆਣ ਕੇ ਭਾਈ ਜੀ ਦੇ ਨਿਮਿਤ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਵਰਤਾਇਆ। ਸ੍ਰੀ ਗੁਰੂ ਦਿੱਤਾ ਜੀ ਕੀਰਤਪੁਰ ਰਚ ਕਰਕੇ ਉੱਥੇ ਸੁੱਖ ਆਨੰਦ ਨਾਲ ਵਸਦੇ ਸਨ। ਦਿਨੋਂ ਦਿਨ ਕੀਰਤਪੁਰ ਦੀ ਰੌਣਕ ਵੱਧਦੀ ਜਾ ਰਹੀ ਸੀ ਅਤੇ ਲੋਕ ਉੱਥੇ ਖੁਸ਼ੀ ਨਾਲ ਵਸਣਾ ਚਾਹੁੰਦੇ ਸਨ। ਬਾਬਾ ਜੀ ਦੇ ਬਚਨਾਂ ਉੱਤੇ ਲੋਕਾਂ ਨੂੰ ਬੜਾ ਭਰੋਸਾ ਹੋ ਗਿਆ ਸੀ। ਬਾਬਾ ਗੁਰਦਿੱਤਾ ਜੀ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਸਨ। ਕੁਝ ਕੁ ਮਹੀਨੇ ਉਪਰੰਤ ਬਾਬਾ ਜੀ ਦੇ ਘਰ ਸ਼੍ਰੀਮਤੀ ਨੱਤੀ ਜੀ ਦੀ ਕੁੱਖ ਤੋਂ ਸੰਮਤ ਸੋਲਾਂ ਸੌ ਛਿਆਸੀ ਮਾਘ ਸੁਦੀ ਤਰੋਦਸ਼ੀ ਨੂੰ ਸਵਾ ਪਹਿਰ ਰਾਤ ਰਹਿੰਦੀ ਮਕਰ ਰਾਸ਼ੀ ਦੇ ਸੂਰਜ ਦੇ ਸ਼ੁਭ ਗ੍ਰਹਿਾਂ ਅਨੁਸਾਰ ਸਾਹਿਬਜ਼ਾਦਾ ਜੀ ਨੇ ਜਨਮ ਲਿਆ। ਸਾਰੇ ਨਗਰ ਵਿੱਚ ਅਨੇਕਾਂ ਖੁਸ਼ੀਆਂ ਮਨਾਈਆਂ ਗਈਆਂ। ਜਦੋਂ ਸ਼੍ਰੀ ਅੰਮ੍ਰਿਤਸਰ ਗੁਰੂ ਜੀ ਨੂੰ ਸਾਹਿਬਜ਼ਾਦੇ ਆਪਣੇ ਪੋਤਰੇ ਦੇ ਜਨਮ ਦੀ ਖਬਰ ਪਹੁੰਚੀ ਤਾਂ ਆਪ ਜੀ ਨੇ ਹਰਿਮੰਦਰ ਸਾਹਿਬ ਕੜਾਹ ਪ੍ਰਸ਼ਾਦ ਵਰਤਾਇਆ, ਦੀਰਘ ਆਯੂ ਦੀ ਅਰਦਾਸ ਕਰਾਈ। ਗੁਰੂ ਜੀ ਨੇ ਬਾਲਕ ਦਾ ਨਾਮ ਸ਼੍ਰੀ ਹਰਿ ਰਾਏ ਜੀ ਰੱਖਣ ਵਾਸਤੇ ਆਗਿਆ ਕੀਤੀ। ਇਹ ਇਹ ਇਸ ਤੋਂ ਦੋ ਕੁ ਮਹੀਨੇ ਉਪਰੰਤ ਭਾਈ ਸਾਈਂ ਦਾਸ ਨੇ ਗੁਰੂ ਜੀ ਨੂੰ ਇੱਕ ਚਿੱਠੀ ਲਿਖੀ। ਇਹ ਸਾਈਂ ਦਾਸ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਂਢੂ ਜੀ ਨੇ। ਉਹਨਾਂ ਨੇ ਚਿੱਠੀ ਲਿਖੀ ਕਿ ਆਪ ਵਸੋਏ ਦੇ ਮੇਲੇ ਤੇ ਜ਼ਰੂਰ ਦਰਸ਼ਨ ਦਿਓ, ਅਨੇਕਾਂ ਸੰਗਤਾਂ ਨੂੰ ਸਤਨਾਮ ਦਾ ਉਪਦੇਸ਼ ਦੇ ਕੇ ਨਿਹਾਲ ਕਰੋ। ਤਾਂ ਮਹਾਰਾਜ ਜੀ ਭਾਈ ਸਾਈਂ ਦਾਸ ਜੀ ਚਿੱਠੀ ਪੜ੍ਹ ਕੇ ਭਾਈ ਸਾਈਂ ਦਾਸ ਜੀ ਦੀ ਚਿੱਠੀ ਪੜ੍ਹ ਕੇ ਗੁਰੂ ਜੀ ਨੇ ਸ਼੍ਰੀ ਦਮੋਦਰੀ ਜੀ ਨੂੰ ਦੱਸੀ ਤੇ ਉਹਨਾਂ ਨੇ ਵੀ ਆਪਣੀ ਭੈਣ ਰਾਮੋ ਤੇ ਭਣਵਈਏ ਸਾਈਂ ਦਾਸ ਪਾਸ ਜਾਣ ਦੀ ਵਿਚਾਰ ਪੱਕੀ ਕਰ ਦਿੱਤੀ। ਤਦ ਗੁਰੂ ਜੀ ਨੇ ਸਾਰੇ ਪਰਿਵਾਰ ਅਤੇ ਸਾਰੇ ਸਿੱਖ ਸੂਰਮਿਆਂ ਨੂੰ ਤਿਆਰੀ ਕਰਨ ਦਾ ਹੁਕਮ ਦਿੱਤਾ। ਗੁਰੂ ਜੀ ਦਾ ਇਹ ਹੁਕਮ ਸੁਣ ਕੇ ਭਾਈ ਬਿਧੀ ਚੰਦ ਨੇ ਪੁੱਛਿਆ, ਮਹਾਰਾਜ, ਸਾਰੇ ਪਰਿਵਾਰ ਅਤੇ ਸਾਰੇ ਯੋਧਿਆਂ ਨੂੰ ਤਿਆਰੀ ਦਾ ਹੁਕਮ ਕਿਉਂ ਦਿੱਤਾ ਹੈ? ਇੱਥੇ ਪਿੱਛੇ ਕੁਝ ਸੂਰਮੇ ਕਿਉਂ ਨਹੀਂ ਰੱਖੇ ਗਏ? ਗੁਰੂ ਜੀ ਆਂਹਦੇ, ਸਾਡੇ ਅੱਗੇ ਦੋ ਜੰਗ ਸ਼ਾਹਜਹਾਨ ਦੀ ਫੌਜ ਨਾਲ ਹੋਏ ਨੇ, ਜਿਹਦੇ ਵਿੱਚ ਸ਼ਾਹੀ ਸੈਨਾ ਦਾ ਸਾਡੇ ਹੱਥੋਂ ਬਹੁਤ ਨੁਕਸਾਨ ਹੋਇਆ ਸੀ। ਸ਼ਾਹਜਹਾਨ ਨੂੰ ਤਾਂ ਮਹਾਰਾਜ ਜੀ ਆਂਹਦੇ, ਸ਼ਾਹਜਹਾਨ ਨੇ ਸਾਡੇ ਤੇ ਦੋ ਵਾਰ ਹੱਲਾ ਕੀਤਾ ਤੇ ਉਹਦੀ ਸ਼ਾਹੀ ਸੈਨਾ ਦਾ ਬੜਾ ਨੁਕਸਾਨ ਹੋਇਆ। ਸ਼ਾਹਜਹਾਨ ਨੂੰ ਇਸ ਗੱਲ ਦਾ ਬੜਾ ਗੁੱਸਾ ਹੈ, ਪਤਾ ਨਹੀਂ ਉਹ ਕਿਹੜੇ ਵੇਲੇ ਸਾਡੇ ਉੱਤੇ ਚੜ੍ਹਾਈ ਕਰ ਦੇਵੇ। ਅਸੀਂ ਅਜੇ ਬਹੁਤ ਜ਼ਾਲਮਾਂ ਨੂੰ ਮਾਰਨਾ, ਜੇਕਰ ਇੱਥੇ ਜੰਗ ਕੀਤੀ ਤਾਂ ਸ਼੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਹੋਵੇਗੀ ਅਤੇ ਸ਼ਹਿਰ ਦੇ ਵਸਨੀਕਾਂ ਨੂੰ ਬਹੁਤ ਦੁੱਖ ਤਕਲੀਫਾਂ ਹੋਣਗੀਆਂ। ਇਸ ਕਰਕੇ ਅਸੀਂ ਜੰਗਲ ਦੇਸ਼ ਨੂੰ ਜਾਣ ਦੀ ਪੂਰੀ ਤਿਆਰੀ ਦਾ ਹੁਕਮ ਦੇ ਦਿੱਤਾ। ਉੱਥੇ ਬਹੁਤ ਜੰਗਲ ਹਨ, ਜੇਕਰ ਸ਼ਾਹੀ ਫੌਜ ਚੜ੍ਹਾਈ ਕਰਕੇ ਆਵੇਗੀ ਤਾਂ ਉੱਥੋਂ ਦੇ ਕਿਸੇ ਵਸਨੀਕ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ। ਗੁਰੂ ਜੀ ਦੀ ਇਹ ਵਿਚਾਰ ਸੁਣ ਕੇ ਭਾਈ ਬਿਧੀ ਚੰਦ ਨੇ ਹੱਥ ਜੋੜ ਕੇ ਆਖਿਆ, ਮਹਾਰਾਜ ਜੀ, ਆਪਣੇ ਕੌਤਕਾਂ ਨੂੰ ਤੁਸੀਂ ਆਪ ਹੀ ਜਾਣ ਸਕਦੇ ਹੋ। ਪੂਰੀ ਤਿਆਰੀ ਕਰਕੇ ਗੁਰੂ ਜੀ ਨੇ ਸ਼੍ਰੀ ਹਰਿਮੰਦਰ ਸਾਹਿਬ ਦੀ ਸੇਵਾ ਵਾਸਤੇ ਕੁਛ ਮਸੰਦਾਂ ਨੂੰ ਨਿਯਤ ਕਰ ਦਿੱਤਾ। ਆਪ ਆਪਣੇ ਪਰਿਵਾਰ ਸਹਿਤ ਤਿੰਨ ਹਜ਼ਾਰ ਯੋਧਿਆਂ ਨੂੰ ਨਾਲ ਲੈ ਕੇ ਤੁਰ ਪਏ। ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਪਾਲਕੀ ਵਿੱਚ ਅਤੇ ਆਪਣੇ ਤਿੰਨ ਮਹਿਲਾਂ ਨੂੰ ਸ਼੍ਰੀ ਨਾਨਕੀ ਜੀ, ਸ਼੍ਰੀ ਦਮੋਦਰੀ ਜੀ ਅਤੇ ਸ਼੍ਰੀ ਮਰਵਾਹੀ ਜੀ ਨੂੰ ਡੋਲਿਆਂ ਵਿੱਚ ਸਵਾਰ ਕਰ ਦਿੱਤਾ। ਆਪ ਗੁਰੂ ਜੀ ਘੋੜੇ ਉੱਤੇ ਸਵਾਰ ਹੋ ਗਏ। ਘਰ ਦਾ ਅਤੇ ਸੈਨਿਕ ਸਮਾਨ ਗੱਡਿਆਂ ਉੱਤੇ ਲੱਦ ਕੇ ਅਰਦਾਸਾਂ ਸੋਧ ਕੇ ਡਰੋਲੀ ਭਾਈ ਨੂੰ ਤੁਰਨ ਦਾ ਹੁਕਮ ਦੇ ਦਿੱਤਾ। ਗੁਰੂ ਜੀ ਨੇ ਸਾਰੇ ਨਗਰ ਵਾਸੀਆਂ ਨੂੰ ਧੀਰਜ ਦੇ ਕੇ ਪਿੱਛੇ ਠਹਿਰਨ ਦਾ ਬਚਨ ਕੀਤਾ। ਆਪ ਘੋੜਾ ਤੋਰ ਕੇ ਰਸਤੇ ਪੈ ਗਏ। ਗੁਰੂ ਜੀ ਦੀ ਤਿਆਰੀ ਸੁਣ ਕੇ ਸ਼੍ਰੀ ਮਾਤਾ ਨਾਨਕੀ ਜੀ ਦੇ ਪਿਤਾ ਗੁਰੂ ਜੀ ਦੇ ਸਹੁਰਾ ਸਾਹਿਬ ਹਰੀ ਚੰਦ ਬਕਾਲਾ ਨਿਵਾਸੀ ਤੇ ਸ਼੍ਰੀ ਅੰਮ੍ਰਿਤਸਰ ਪਹੁੰਚ ਗਏ। ਗੁਰੂ ਜੀ ਨੇ ਉਹਨੂੰ ਆਖਿਆ ਵੀ ਤੁਸੀਂ ਸਾਡੇ ਪਿੱਛੋਂ ਅੰਮ੍ਰਿਤਸਰ ਹੀ ਨਿਵਾਸ ਰੱਖਣਾ, ਨਗਰ ਵਾਸੀਆਂ ਦੀ ਦੇਖਭਾਲ ਦੀ ਸੰਭਾਲ ਕਰਨੀ। ਗੁਰੂ ਜੀ ਨੇ ਪਹਿਲਾਂ ਡੇਰਾ ਤਰਨ ਤਾਰਨ ਜਾ ਕੀਤਾ, ਇਸ਼ਨਾਨ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ। ਫਿਰ ਦੂਜੇ ਦਿਨ ਅੱਗੇ ਨੂੰ ਚੱਲ ਪਏ। ਰਸਤੇ ਵਿੱਚ ਕਈ ਮਾਈ ਭਾਈ ਸ਼ਰਧਾਵਾਨ ਆਪ ਜੀ ਨੂੰ ਭੇਟਾ ਲੈ ਕੇ ਮਿਲਦੇ ਰਹੇ, ਕਈ ਈਰਖਾਵਾਦੀ ਨਿੰਦਿਆ ਵਿੱਚ ਵੀ ਸੜਦੇ ਰਹੇ। ਇਸ ਤਰ੍ਹਾਂ ਹੌਲੀ ਹੌਲੀ ਤੁਰਦੇ ਅਤੇ ਰਾਤ ਦੇ ਸਮੇਂ ਡੇਰੇ ਕਰਦੇ ਹੋਏ ਗੁਰੂ ਜੀ ਡਰੋਲੀ ਭਾਈ ਸਾਈਂ ਦਾਸ ਪਾਸ ਪਹੁੰਚ ਗਏ। ਸਾਈਂ ਦਾਸ ਅਤੇ ਬੀਬੀ ਰਾਮੋ ਨੇ ਗੁਰੂ ਜੀ ਨੂੰ ਬੜੇ ਪ੍ਰੇਮ ਨਾਲ ਆਪਣੇ ਘਰ ਉਤਾਰਾ ਦਿੱਤਾ। ਗੁਰੂ ਜੀ ਦੇ ਯੋਧਿਆਂ ਨੂੰ ਬਾਹਰ ਮੈਦਾਨ ਵਿੱਚ ਤੰਬੂ ਕਨਾਤਾਂ ਵਿੱਚ ਡੇਰਾ ਲਗਵਾ ਦਿੱਤਾ। ਇੰਨੇ ਨੂੰ ਵਸੋਏ ਭਾਵ ਵਿਸਾਖੀ ਦਾ ਮੇਲਾ ਆ ਗਿਆ। ਬੇਅੰਤ ਸੰਗਤਾਂ ਗੁਰੂ ਜੀ ਦਾ ਆਉਣਾ ਸੁਣ ਕੇ ਮੇਲੇ ਤੇ ਆਈਆਂ, ਬੇਅੰਤ ਭੇਟਾ ਚੜਾਉਂਦੀਆਂ, ਮੱਥਾ ਟੇਕਦੀਆਂ, ਮਨੋਕਾਮਨਾ ਪੂਰੀਆਂ ਕਰਕੇ ਆਪਣਾ ਜੀਵਨ ਸਫਲਾ ਕਰਦੀਆਂ। ਤਿੰਨ ਦਿਨ ਗੁਰੂ ਜੀ ਪਾਸ ਸੰਗਤਾਂ ਦਾ ਬਹੁਤ ਮੇਲਾ ਲੱਗਾ ਰਿਹਾ। ਉਪਰੰਤ ਗੁਰੂ ਜੀ ਦੀ ਮਹਿਮਾ ਕਰਦੇ ਹੋਏ ਸਭ ਸ਼ਰਧਾਲੂ ਲੋਕ ਘਰਾਂ ਨੂੰ ਜਾ ਪਧਾਰੇ। ਮਹਾਰਾਜ ਜੀ ਨੇ ਸਾਰੀਆਂ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਸਤਿਨਾਮ ਦਾ ਉਪਦੇਸ਼ ਦਿੱਤਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਾਰੀਆਂ ਸੰਗਤਾਂ ਨੂੰ ਮਹਾਰਾਜ ਜੀ ਨੇ ਨਾਮ ਦਾ ਉਪਦੇਸ਼ ਕੀਤਾ। ਆਖਿਆ, ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਜ਼ੁਲਮ ਕਰਨਾ ਨਹੀਂ ਤੇ ਜ਼ੁਲਮ ਤੋਂ ਡਰਨਾ ਵੀ ਨਹੀਂ। ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਵੀ ਪਾਪ ਹੈ। ਇਸੇ ਤਰ੍ਹਾਂ ਮਹਾਰਾਜ ਜੀ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰ ਰਹੇ ਨੇ।